ਮੇਰੇ ਕੋਲ ਡਾਲੇਵਾਲ ਸਾਹਿਬ ਜੀ ਆਤੇ ਮੈਂ ਸਿਹਤ ਦਾ ਪਤਾ ਕਰਨ ਵਾਸਤੇ ਆਇਆ ਤੇ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਨ ਵਾਸਤੇ ਆਇਆ ਸਿਹਤ ਇਹਨਾਂ ਨੂੰ ਬਖਸ਼ੋ ਤੇ ਜਿਸ ਸੰਘਰਸ਼ ਦੇ ਵਿੱਚ ਇਹ ਡਾਲੇਵਾਲ ਸਾਹਿਬ ਦਾ ਆਪਣਾ ਸੰਘਰਸ਼ ਨਹੀਂ ਇਹ ਹਿੰਦੁਸਤਾਨ ਦੀ ਕਿਸਾਨੀ ਦੇ ਪਿੱਛੇ ਜਿਹੜੀ ਉਹਨਾਂ ਨੇ ਚਿੱਠੀ ਲਿਖੀ ਸੀ ਨਰਿੰਦਰ ਮੋਦੀ ਨੂੰ ਕਿ ਮੇਰੀ ਸਿਹਤ ਦਾ ਫਿਕਰ ਘੱਟ ਕਰੋ ਕਿਸਾਨਾਂ ਦੀਆਂ ਡਿਮਾਂਡਸ ਦਾ ਕਰੋ ਇਹੀ ਮੈਂ ਉਹਨਾਂ ਯਕੀਨ ਦਵਾਉਣ ਵਾਲਾ ਸ ਹੈ ਕਿ ਇੰਡੀਆ ਨੈਸ਼ਨਲ ਕਾਂਗਰਸ ਦੀ ਸਾਰੀ ਲੀਡਰਸ਼ਿਪ ਤੁਹਾਡੇ ਨਾਲ ਪਹਿਲੇ ਵੀ ਸਟਰਗਲ ਚ ਨਾਲ ਸੀ ਅੱਜ ਵੀ ਅਸੀਂ ਨਾਲ ਤੇ ਕੱਲ ਦਾ ਕਿਉਂਕਿ ਮੇਰਾ ਪ੍ਰੋਗਰਾਮ ਆ ਚੁੱਕਿਆ ਸੀ ਮੈਨੂੰ ਯਾਦ ਹੈ ਇਸੇ ਤੋਂ ਹੀ ਪ੍ਰਾਈਮ ਮਿਨਿਸਟਰ ਦਾ ਵੀ ਇੱਕ ਰਿਪ੍ਰੈਜ਼ੈਂਟੇਟਿਵ ਆਇਆ ਤੇ ਡੀਜੀਪੀ ਵੀ ਇੱਥੇ ਪਹੁੰਚੇ ਨੇ ਮੈਂ ਉਹਨਾਂ ਨੂੰ ਇੱਕੋ ਗੱਲ ਕਹਿਣਾ ਚਾਹਨਾ ਕਿ ਹੁਣ ਟਾਈਮ ਵੇਸਟ ਨਾ ਕਰੋ ਕਿਸਾਨਾਂ ਦੀਆਂ ਮੰਗਾਂ ਸਾਰੇ ਸਰਕਾਰ ਨੂੰ ਬਹੁਤ ਚੰਗੀ ਤਰ੍ਹਾਂ ਜਾਣੋ ਗੱਲੇਵਾਲ ਸਾਹਿਬ ਦੀ ਸਿਹਤ ਕ੍ਰਿਟੀਕਲ ਇਹਦੇ ਡਿਲੇ ਨਾ ਕੀਤਾ ਜਾ ਇਮੀਡੀਏਟਲੀ ਮੈਂ ਸਮਝਾ ਕਿ ਅੱਜ ਹੀ ਸ਼ਾਮ ਨੂੰ ਪ੍ਰਾਈਮ ਮਿਨਿਸਟਰ ਨੂੰ ਦੱਸ ਕੇ ਪਾਰਲੀਮੈਂਟ ਚੱਲ ਰਹੀ ਹੈ ਉੱਥੇ ਸਟੇਟਮੈਂਟ ਦਵਾਨ ਕਿ ਸਾਰੀਆਂ ਸ਼ਰਤਾਂ ਮੈਂ ਕਬੂਲ ਕਰ ਤੇ ਸਾਰੇ ਲੋਕ ਜਿਹੜੇ ਨੇ ਪੰਜਾਬ ਦੇ ਭਾਵੇਂ ਸਾਡਾ ਕਿਸਾਨ ਹੈ ਭਾਵੇਂ ਖੇਤ ਮਜ਼ਦੂਰ ਹੈ ਭਾਵੇਂ ਸਾਡਾ ਵਪਾਰੀ ਹੈ ਖੁਸ਼ੀ ਦੇ ਨਾਲ ਪੰਜਾਬ ਦੇ ਬਾਰਡਰ ਖੋਲੇ ਤੇ ਪੰਜਾਬ ਦੇ ਕਿਸਾਨੀ ਵੀ ਇਹ ਇਸ ਗੱਲ ਦੀ ਖੁਸ਼ੀ ਮਨਾਏ ਕਿ ਸੈਂਟਰ ਦੀ ਸਰਕਾਰ ਨੇ ਸਾਡੀ ਕੋ ਗੱਲ ਰੱਖੀ ਹੈ ਸਾਡੀ ਕੋ ਗੱਲ ਮੰਨੀ ਹੈ ਅਖੀਰ ਹਰ ਸਿਟੀਜ਼ਨ ਨੂੰ ਜਮਹੂਰੀ ਹੱਕੇ ਸੈਂਟਰ ਦੀ ਸਰਕਾਰ ਨੂੰ ਆਪਣੀ ਗੱਲ ਰੱਖਣ ਦੇ ਤੇ ਦੂਜੀ ਗੱਲ ਇਹ ਜੋ ਸ਼ੰਭੂ ਦੇ ਬਾਰਡਰ ਤੇ ਕਰ ਰਹੇ ਨੇ ਉਹਦੀ ਮੈਂ ਕੜੀ ਆਲੋਚਨਾ ਕਰਨਾ ਚਾਹੁੰਦਾ ਇੱਕ ਇੰਡੀਪੈਂਡੈਂਟ ਦੇਸ਼ ਦੇ ਵਿੱਚ ਇਸ ਕਿਸਮ ਦੇ ਹਾਲਾਤ ਕਿ ਇੰਡੀਪੈਂਡੈਂਟ 101 ਆਦਮੀ ਜਿੱਥੇ 20 ਲੱਖ ਆਦਮੀ ਹਰ ਰੋਜ਼ ਦਿੱਲੀ ਸ਼ਹਿਰ ਜਾਂਦੇ ਤੇ ਜਾਂਦੇ ਉੱਥੇ 101 ਆਦਮੀ ਆਪਣੀ ਗੱਲ ਵੀ ਦਿੱਲੀ ਦੀ ਸਰਕਾਰ ਸਾਹਮਣੇ ਰੱਖ ਸਕਦਾ ਇਸ ਤੋਂ ਵੱਡੀ ਗੱਲ ਬਲਵੰਤ ਸਾਹਿਬ 20 ਦਿਨ ਬਾਅਦ ਮੂਵਮੈਂਟ ਹੋ ਰਹੀ ਆ ਸਾਰੀ 20 ਦਿਨ ਬਾਅਦ ਹੀ ਪ੍ਰਸਤਨਾ ਆਇਆ 20 ਦਿਨ ਬਾਅਦ ਹੀ ਰਾਜਨੇਤਾ ਤੁਸੀਂ ਆ ਰਹੇ ਹੋ ਆਪਾਂ ਨੂੰ ਇਸ ਗੱਲ 'ਚ ਮੈਂ ਸਮਝਦਾ ਠੀਕ ਹੈ ਹਰ ਚੀਜ਼ ਨੂੰ ਟਾਈਮ ਲੱਗਦਾ ਹੈ ਹਰ ਚੀਜ਼ ਨੂੰ ਵਕਤ ਲੱਗਦਾ ਹੈ ਕੋਈ ਵੀ ਮੂਵਮੈਂਟ ਜਿਹੜੀ ਹੈ ਪਹਿਲੇ ਦਿਨੋਂ ਰਿਜ਼ਲਟ ਨਹੀਂ ਲੈ ਕੇ ਆਉਂਦੀ ਟੇਕਸ ਟਾਈਮ ਇਟ ਟੇਕਸ ਮੰਥਸ ਇਟ ਟੇਕਸ ਈਅਰਸ ਇਟ ਹੈਸ ਟੇਕਨ ਡੇਸ ਤੋ ਇਸ ਗੱਲ ਕਰਨ ਉਹ ਵੀ ਸੰਘਰਸ਼ੇ ਸਾਲ ਤੋਂ ਬਾਅਦ ਹੀ ਮੋਦੀ ਸਾਹਿਬ ਨੇ ਵਾਪਸ ਲਿਆ ਇਹ ਵੀ ਸੰਘਰਸ਼ ਵੱਡਾ ਸੰਘਰਸ਼ ਇਹ ਤਾਂ ਜਦੋਂ ਹੁਣ ਸੀਰੀਅਸ ਨਸ ਨਜ਼ਰ ਆਈ ਕਿ ਢਾਲੇਵਾਲ ਸਾਹਿਬ ਦੀ ਸਿਹਤ ਕ੍ਰਿਟੀਕਲ ਹੋ ਗਈ ਹੈ ਹੁਣੇ ਆ ਕੇ ਬੋੜੇ ਨੇ ਅਸੀਂ ਕਹਾਂ ਹੁਣ ਵੀ ਬੋੜੇ ਹੋ ਬਟ ਆਪਣੀ ਗੱਲ ਜਿਹੜੀ ਹੈ ਕਿਸਾਨਾਂ ਦੀ ਉਹ ਮੰਗ ਮੰਨੋ ਜਿਹੜੀ ਤੁਸੀਂ 3 ਸਾਲ ਪਹਿਲੇ ਜਦੋਂ ਇਹ ਕਾਨੂੰਨ ਵਾਪਸ ਲਏ ਨੇ ਇਹ ਸਾਰੀਆਂ ਗੱਲਾਂ ਇਹਨਾਂ ਦੇ ਆਲਰੇਡੀ ਸੈਂਟਰਲ ਸਰਕਾਰ ਦੇ ਨੋਟਿਸ 'ਚ ਨੇ ਇਹਨਾਂ ਨੇ ਯੱਸ ਕੀਤੀ ਸੀ ਅਸੀਂ ਮੰਨਾਂਗੇ ਅਡਪੈਂਡਿੰਗ ਪਈਆਂ ਨੇ ਉਹ ਸਾਰੀਆਂ ਮੰਨਣ ਤੇ ਸਾਰੇ ਲੋਕ ਆਪਣੇ ਘਰਾਂ ਨੂੰ ਧਲੇਬਾਬ ਸਾਹਿਬ ਨੂੰ ਗੱਲਬਾਤ ਹੋਈ ਅੱਜ ਕੁਝ ਕਿਹਾ ਉਹਨਾਂ ਨੇ ਵੇਖੋ ਮੈਂ ਤੇ ਇਨਾ ਵਿਸ਼ਵਾਸ ਦਿਵਾਣੀ ਆਇਆ ਸੀ ਸਿਹਤ ਉਹਨਾਂ ਦੀ ਬਹੁਤ ਜ਼ਿਆਦਾ ਕਮਜ਼ੋਰ ਸੀ ਉਹਦੇ ਬਸੇਰੀ ਲਾ ਰਹੇ ਸੀ ਨਾ ਮੋਰਨ ਤੇ ਉਹਨਾਂ ਦਾ ਬਲੱਡ ਪ੍ਰੈਸ਼ਰ ਵਾਸ ਸਮਝੋ ਫਲਕਚੁਏਸ਼ਨ ਸੀ ਕੁਝ ਲੋ ਬਲੱਡ ਪ੍ਰੈਸ਼ਰ ਚੱਲ ਰਿਹਾ ਸੀ ਡਾਕਟਰ ਨੇ ਮੈਨੂੰ ਰਾਏ ਦਿੱਤੀ ਸੀ ਕਿ ਜ਼ਿਆਦਾ ਇਹਨਾਂ ਨਾਲ ਗੁਫ਼ਤਗੂਚ ਨਾ ਪਿਓ ਵਨਵੇ ਗੁਫ਼ਤਗੂਈ ਸੀ ਉਹ ਸਿਰ ਲਾ ਰਹੇ ਸੀ ਮੈਂ ਆਪਣੀ ਗੱਲ ਰੱਖ ਰਿਹਾ ਸੀ